ਹਾਂ, ਹੁਣ ਪਤੰਗਾਂ ਦੀ ਤਿਆਰੀ ਫੁੱਲ ਡਾਉਣ ਨੂੰ।
ਹਾਂਜੀ, ਫੁੱਲ ਪਤੰਗਾਂ ਦੀ ਤਿਆਰੀ ਤੇ ਡਾਉਣ ਜਾਂਦੇ ਆ।
ਹਾਂ।
ਤੇ ਪੂਰੀ ਐਂਡ ਤੱਕ ਵੀਡੀਓ ਨੂੰ ਵੇਖਿਓ। ਹੁਣ ਚਲੋ ਡਾਉਣ ਚੱਲਦੇ ਆ ਪਤੰਗ ਆਪਾਂ।
ਹਾਂ, ਆਜੋ ਦੋਸਤੋ, ਪਤੰਗ ਉਡਾਉਣ ਚੱਲਦੇ ਆ ਆਪਾਂ ਸਾਰੇ, ਠੀਕ ਆ। ਚਲੋ ਉਧਰ ਦੇਖੋ ਪਤੰਗ ਆਪਣਾ ਨਾਲ ਦੋਸਤ ਉਡਾਈ ਜਾਂਦੇ, ਆਪਾਂ ਵੀ ਉਡਾਉਂਦੇ ਆ, ਸ਼ੁਰੂ ਕਰਦੇ ਪਤੰਗ। ਆਜੋ, ਚਲੋ ਚਲੀਏ। ਹਾਂ, ਜੋਤ ਨੂੰ ਸੱਦ ਲੈਨੇ ਆਪਾਂ। ਹੈਂ, ਸੱਦੀਏ? ਕਿੱਧਰ ਗਿਆ ਚਲਾ ਜੋਤ ਤੂੰ?
ਉਧਰ ਟੱਪ ਗਿਆ ਸੀ ਹੋਰ ਕਿੱਧਰ ਟੱਪ ਗਿਆ ਸੀ, ਰੱਬ ਤੇ ਟੱਪ ਗਿਆ ਸੀ ਮੈਂ।
ਅੱਛਾ ਅੱਛਾ, ਜੋਤ ਉਧਰ ਗਿਆ ਚਲਾ ਹੈ ਨਾ। ਚੱਲ
ਚਲੋ ਵੀ।
ਉਹ ਚੜ ਗਿਆ ਸੀ ਕੈਨੇਡਾ।
ਅੱਗੇ ਹੋਇਆ ਸਾਹਮਣੇ,
ਥੱਲੇ ਬਹਿ ਜਾ।
ਚਾਚੂ, ਮਾੜਾ ਮੈਂ ਡਾ ਕੇ।
ਨਹੀਂ ਨਹੀਂ ਆਵੇ।
ਉਹਨੂੰ ਉਡਾ ਕੇ ਵੇਖਣ ਦੇ, ਉਹ ਜ਼ਿਆਦਾ ਉੱਚਾ ਵੀ ਉਡਾ ਦੂਗਾ ਤੂੰ ਵੀ।
ਨਹੀਂ,
ਆਵੇ ਆਵੇ, ਫੇਰ ਹੀ ਪਤੰਗ ਉਡਾਊਗਾ, ਫੇਰ ਹੀ ਸੀਨ ਬਣੂਗਾ ਪਤੰਗ ਦਾ ਤੁਹਾਡਾ।
ਯਾਰ, ਤੂੰ ਕਹੇਗਾ ਵੀ ਮੈਨੂੰ ਉਡਾ ਨਹੀਂ ਆਉਂਦਾ।
ਹਾਂ, ਉਹ ਕਹਿੰਦੇ ਸਾਡੀ ਵੀਡੀਓ ਬਣਾ ਕੇ ਦੇ ਤੇ ਪਤੰਗ ਨੂੰ ਉਡਾਉਣ ਨਹੀਂ ਦਿੰਦਾ।
ਮੈਨੂੰ ਦੇ ਫਿਰ ਹੁਣ ਮੈਨੂੰ ਡਾ
ਖੜ ਜਾ, ਖੜ ਜਾ, ਚਾ ਤਾਂ ਲੈਣ ਦੇ ਮਾੜਾ ਆ।
ਦੇ ਦੇ। ਹੁਣ ਤਾਂ ਟਾਈਮ ਬੜਾ ਹੋ ਗਿਆ ਯਾਰ, ਮੈਨੂੰ ਛੱਡੀ ਕਰਨਾ।
ਚੱਲ ਛੱਡ ਦੇ ਡੋਰ। ਉੱਚਾ ਜਾਈ ਜਾਂਦਾ।
ਹਾਂ ਹਾਂ, ਢਿੱਲਾ ਖਿੱਚ ਕੇ ਢਿੱਲਾ ਸੋਹਣੀ ਵੱਲ ਦੱਸੀ ਜਾ ਇਹਨੂੰ ਕਿਵੇਂ ਕਿਵੇਂ ਲਾਉਣਾ।
ਲੈ ਯਾਰ, ਮੈਨੂੰ ਦੇ ਹੁਣ
ਚੱਲ
ਖੜ ਜਾ ਯਾਰ।
ਯਾਰ। ਅੱਗੇ ਕਿੱਧਰ ਮਗਰ ਕਿੱਧਰ ਆਈ? ਅੱਗੇ ਆ ਨਾ,
ਉਹ ਤੂੰ ਢਿੱਲੀ ਛੱਡ ਕੇ ਕੱਸ ਕੇ ਫੜੀ ਖੜਾ ਨੂੰ।
ਹਾਂ, ਢਿੱਲਾ ਛੱਡੀ ਜਾ ਪੁੱਤ, ਜਾਣ ਦੇ ਜਾਣ ਦੇ ਜਾਣ ਦੇ।
ਅੱਗੇ ਤਾਂ ਉਹਨੂੰ ਕਹਿ ਕਿੱਥੇ ਦੀ ਕਿੱਥੇ ਖੜਾ।
ਚੱਲ ਪਰਾਂ ਨੂੰ, ਪਰਾਂ ਨੂੰ ਤੂੰ। ਛੱਡ ਦੇ ਡੋਰ।
ਛੱਡੀਏ ਨਾ।
ਉਹ ਆ ਕੀ?
ਹਾਂ, ਕ- ਜਾਣ ਦੇ ਜਾਣ ਦੇ, ਉੱਚਾ ਪੂਰੀ ਉੱਚੇ ਜਾਣ ਦੇ।
ਹੁਣ ਤਾਂ ਵੇ ਟਾਈਮ ਬੜਾ ਆ ਗਿਆ। ਡੋਰੀ ਉਹਨੂੰ ਕਰ ਦਾਰੂਗਾ।
ਉਹ ਯਾਰ, ਇੱਕ ਤਾਂ ਨਾ ਹੀ ਨਹੀਂ ਡੋਰ।
ਜੋਤ ਜੋਤ ਨੂੰ ਵੀ ਫੜਾ ਬੜਾ ਸੋਹਣੀ, ਕੋਲੇ ਖੜ ਕੇ, ਕੋਲੇ ਖੜ ਕੇ, ਕੋਲੇ ਖੜ ਕੇ ਫੜਾ ਦੇ ਸੋਹਣੀ, ਪਲੀਜ਼ ਫੜਾ ਦੇ ਇੱਕ ਵਾਰੀ।
ਮੈਨੂੰ ਫੜਾ ਯਾਰ, ਫੜਾ ਦੇ।
ਜੋਤ ਨੂੰ ਵੀ ਪੂਰਾ ਹਿਸਾਬ ਆ, ਜੋਤ ਕੋਈ ਕੱਚਾ ਖਿਡਾਰੀ ਨਹੀਂਗਾ।
ਅੱਛਾ, ਲੱਕੜੀ ਨਾ ਫੜਾ।
ਹਾਂ, ਤੇ ਰੱਖੜੀ ਫੜ ਪ੍ਰੀਤ ਤੂੰ, ਫੜੋ ਫੜੋ, ਹੈਲਪ ਕਰਾ ਜੋਤ ਦੀ। ਪਤੰਗ ਜੋਤ ਨੇ ਸ਼ਿਖਰਾਂ ਤੇ ਲੈ ਕੇ ਜਾਣਾ ਅੱਜ, ਮਸਾਂ ਤੇ ਧੁੱਪ ਨਿਕਲੀ ਆ। ਕਿਉਂ ਵੀ ਜੋਤ ਹੈ ਪੂਰੇ ਸ਼ਿਖਰਾਂ ਤੇ ਲੈ ਕੇ ਜਾਣਾ?
ਹਾਂ, ਬੱਜ ਬੱਜ ਬੱਜ।
ਪਾਸੇ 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 ਲੈ।
ਵਾਈ
ਜੋਤ ਨੇ ਪਤੰਗ ਉੱਚਾ ਚੜਾਉਣਾ ਅੱਜ। ਵੇਨੇ ਕਿੰਨੀ ਕੁ ਉੱਚੀ ਜਾਂਦਾ ਤੇਰਾ ਪਤੰਗ। ਬੱਲੇ ਬੱਲੇ ਬੱਲੇ, ਉਹ ਗਿਆ ਈ, ਬਹੁਤ ਉੱਚੀ ਹੈ ਨਾ।
ਲੈ ਹੁਣ ਮੇਰੀ ਵਾਰੀ।
ਨਾ ਯਾਰ, ਹੁਣ ਮੈਂ ਚੜਾਉਂਗਾ, ਹੁਣ ਮੈਨੂੰ ਮਿਲ
ਹੂੰ, ਚੱਲ ਕੋਈ ਨਹੀਂ, ਉਹਨੂੰ
ਹੌਲੀ ਬੋਲ ਪਾ ਹੋਗਾ
ਗਿਆ ਤੇ
ਬੜਾ ਹੌਲੀ ਬੋਲਿਆ ਕਰ ਤੂੰ ਤਾਂ ਸੰਗ ਬਹੁਤ ਪਾੜਦਾ ਇਹਦਾ।
ਪੜ।
ਕਿੰਨਾ ਕੁ ਚਾਰ ਦਿਨ ਪਤੰਗ ਉਡਾਉਂਦਾ ਏ?
ਵਾਧੂ ਵਾਧੂ।
ਹੈਂ, ਵਾਧੂ।
ਹੂੰ
ਚੱਲ
ਡੈਡੀ, ਡੈਡੀ, ਉਧਰ
ਓ ਪਾਸੇ ਆ ਜਾ। अबे ये क्या गए छोटा सा बच्चा। अबे यार, मेरा फॉर्च्यूनर तेरा बच्चा है बे, फॉर्च्यूनर तेरा बच्चा है।
ਨਾ
थार मारा बच्चा नहीं बड़ा है।
ਉਹ ਫੋਰਚੂਨਰ ਗੱਡੀ ਆ ਗਈ ਹੈ।
ਲੈ ਮੈਡਮ।
ਹੈ ਹਵਾ।
ਚਾਚੂ,
ਹੂੰ
ਹੜ ਲੈ ਹਣ ਕੇ।
ਹੂੰ ਆ ਡੋਰ ਕਿਹੜੀ ਤੁਹਾਡੇ ਕੋਲੇ, ਕਿਹੜੀ ਕੰਪਨੀ ਦੀ ਹੈ?
ਲਾਲ ਲਾਲ।
ਇਹ ਪਤਾ ਨਹੀਂ ਕਿਹੜੀ ਕੰਪਨੀ ਦੀ ਲਾਲ ਜੀ ਆ।
ਹੈਂ, ਲਾਲ ਜੀ ਹੈ ਨਾ, ਡੋਰ ਵੀ ਘੈਂਟ ਲੱਗਦੀ ਹੈ। ਜੋਤ ਨੂੰ ਪਾਲਾ ਹਿਸਾਬ ਆ ਪਤੰਗ ਉਡਾਉਣ ਦਾ ਨਾ, ਤੇ ਚਾਅ ਵੀ ਪੂਰਾ ਜੋਤ ਤੈਨੂੰ ਨਾ ਜੱਤੇ।
ਮੂੰਹ ਵੇਖੇਗਾ।
ਓਏ ਭਾਗ ਜਾ, ऐसे नहीं तो फेंक दूंगा
ਹੁਣ ਮੇਰੀ ਵਾਰੀ ਆ ਗਈ ਵੀ।
ਯਾਰ।
ਅੱਗੇ ਆਇਆ। ਅਬੇ ਆਗੇ ਹੋ ਨਾ, ਇਹ ਡੋਰ ਹੀ ਕਰਦਾ
ਆ ਮੜਾ ਮੜਾ।
ਹੌਲੀ ਬੋਲ ਪਾ ਯਾਰ ਜੋਤ।
ਲਾਈ ਡੋਰ ਨਹੀਂ ਛੱਡਦਾ ਇਹਦਾ।
ਫੋਰਚੂਨਰ।
ਫਾਰਚੂਨਰ ਮੈਂ ਗੁੰਡਾ ਲਾ ਸਪਲੈਂਡਰ ਤੇ ਅਪਰ ਮੈਂ।
ਤੇਰੀ ਰੋਕ ਦੋ ਕੇ ਰੋਕ ਦੋ ਤੇਰੀ।
ਹੂੰ ਬਸ।
ਕਿਉਂ ਮੈਂ ਨਹੀਂ ਦੋ ਦਾ
ਹੈਂ, ਆਪਾਂ ਜੋਤ ਨੂੰ ਫਿਰ ਥੋੜਾ ਗੁੱਸੇ ਕਰਨਾ, ਜੋਤ ਨੂੰ ਪਤੰਗਾਂ ਦਾ ਹਿਸਾਬ ਹੀ ਪੂਰਾ। ਹੂੰ ਹਾਂ, ਆ ਮੈਂ ਪੈ ਪਤੰਗ ਤੇ ਆਹ ਪਤੰਗ ਆਪਣੇ ਅੰਦਰ ਲੈ ਆ ਪ੍ਰੀ ਚੱਕ ਕੇ, ਆਹ ਤੋਂ ਲੈ ਜਾ।
ਕਿਉਂ ਇਹ ਨਹੀਂ ਚਾਹੀਦੀ?
ਹੈਂ, ਇਹ ਤਾਂ ਬਾਅਦ ਚ ਲਾਵਾਂਗੇ, ਇੱਕ ਵਾਰੀ ਉਹੀ ਚੜ ਗਿਆ ਆਪਣਾ ਪਤੰਗ।
ਚਲੋ ਜੀ, ਚੰਗਾ ਜੀ, ਧੰਨਵਾਦ।
ਹਾਂ ਹਾਂ, ਅੰਦਰ ਜੋਤ ਨੂੰ ਬਣਾਉਣੇ। ਲੈ ਵੀ ਪਤੰਗ ਆਪਣਾ ਦੇਖੋ, ਇਹ ਪਹੁੰਚ ਗਈ ਉਹ।
ਸੰਤਰ ਉਤਲੇ ਦਿਨ ਬਣਾਵਾਂਗੇ।
ਹੈਂ, ਬਸੰਤ ਰੁੱਤ ਵਾਲੇ ਦਿਨ ਕਿਹੜਾ ਵਾਰ ਆਉਂਦਾ ਈ? ਪਰ ਦਿਨ ਹੀ ਦਿਨ ਹੀ ਹੋਣੀ ਹੈ ਨਾ, ਦਿਨੇ ਦਿਨ ਛੁੱਟੀ ਹੁੰਦੀ ਆ।
ਹੈਂ? ਹਾਂ, ਚੌਦਾਂ ਤਰੀਕ ਆ।
ਹਾਂ, ਆਹ ਦੇਖੋ ਪਤੰਗ ਆਪਣਾ।
ਉਧਰ ਬਣਾਵਾਂਗੇ ਵੇਖੀ, ਨਾਲੇ ਵੇਖੀ ਵੜਦੇ ਪਤੰਗ ਲੋਕਾਂ
ਹਾਂ ਹਾਂ, ਪਤੰਗ ਬਹੁਤ ਚੱਲਣਗੇ ਉਦਣ ਨੂੰ ਨਾ।
ਹਨਾ।
ਹਾਂ, ਡੋਰ ਲਿਆ ਕੇ ਨਾ ਉਹ ਬਣਾਵਾਂ।
ਲੈ ਕੇ ਨਾ ਡੋਰ ਸੌ ਦੇ ਵੇਖ ਕਿੱਦਾਂ ਹੁੰਦੇ, ਫਿਰ ਕਵਾਂਗੇ ਆਹ ਡੋਰ ਲਿਆ ਕਰੋ, ਆਹ ਵਧੀਆ ਨਾ। ਫਿਰ ਵੇਖੀ ਵੀਡੀਓ ਚੜ੍ਹਦੀ ਆਪਣੀ।
ਹਾਂ, ਫਿਰ ਲਓ ਜੀ, ਪਤੰਗ ਵੇਖ ਬਹੁਤ ਉੱਚਾ ਜਾ ਰਿਹਾ ਨਾ, ਦਿਖਾਈ ਵੀ ਬਹੁਤ ਘੱਟ ਦਿੰਦਾ ਆਪਾਂ ਨੂੰ।
ਇਹ ਅੱਜ ਸਮਾਨ ਤੇ ਪਤਾ
ਹੈਂ, ਹਾਂ, ਪੂਰੀ ਡੋਰ ਛੱਡ ਦੇ, ਸਾਰੀ ਡੋਰ ਛੱਡੀ ਜਾਈ। ਹਾਂ, ਦੂਰ ਤੱਕ ਜਾਣ ਦੇ। ਹਾਂ, ਪੂਰੀ ਦੂਰ ਜਾਵੇ ਪਤੰਗ।
ਬਾਹਰਲੇ ਦੇਸ਼ ਨਾ ਪਤੰਗ।
ਹਾਂ, ਪਤੰਗ ਸੋਹਣਾ ਵੀ ਬਹੁਤ ਆ ਨਾ। ਲੈ ਵੀ ਲੈ ਵੀ, ਡੋਰ ਛੱਡੀ ਆ ਪੂਰੀ, ਹਵਾ ਬਹੁਤ ਤੇਜ਼ ਚੱਲੀ ਜਾਂਦੀ ਅੱਜ।
ਇਹ ਤਾਂ ਹਵਾ ਨੇ ਚੱਲਦਾ।
ਛੱਡ ਡੋਰ ਪੂਰੀ ਛੱਡ, ਛੱਡੀ ਜਾ, ਛੱਡੀ ਜਾ, ਛੱਡੀ ਜਾ, ਡੋਰ ਛੱਡੀ ਜਾ। ਹਾਂ, ਪੂਰੀ ਢਿੱਲ ਦੇ ਦੇ, ਕੋਈ ਕੱਟ ਨਾ ਲਾਵੇ ਆਪਣੇ ਪਤੰਗ ਨੂੰ ਕੋਈ। ਹੈਂ, ਨਹੀਂ ਕੱਟਦਾ?
ਹੂੰ ਹੋ ਹੀ ਨਹੀਂ ਸਕਦਾ।
ਹਾਂ, ਕਿਤੇ ਕੋਈ ਪਤੰਗ ਆਪਣਾ ਮਾਰ ਕੇ ਖੈਂਚਾ ਕੱਟ ਕੇ ਪਰੇ ਕਿਤੇ। ਜੋਤ ਨੂੰ ਸੱਦੀਏ ਆਪਾਂ ਯਾਰ, ਹਨਾ?
ਹਾਂ, ਲੈ ਲੈ ਤੇ।
ਸੱਦ ਜੋਤ ਨੂੰ। ਚੱਲ ਚੱਲ ਚੱਲ, ਛੱਡ ਦੇ, ਜਾਣ ਦੇ, ਦੂਰ ਤੱਕ ਜਾਣ ਦੇ, ਪੂਰੀ ਢਿੱਲ ਦੇ ਦੇ ਸਾਰੀ ਡੋਰ ਜਾਣ ਦੇ, ਖੋਲ ਦੇ ਸਾਰੀ, ਸਾਰੀ ਡੋਰ ਛੱਡ ਦੇ।